ਤੋਂ ਪਹਿਲਾਂ ਤਾਂ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਇਸ ਜਗ੍ਹਾ 'ਤੇ ਆਣ ਕੇ ਇਸ ਜਿਹੜੀ ਖਾਲਸਾ ਏਡ ਦਾ ਪ੍ਰੋਜੈਕਟ ਚੱਲ ਰਿਹਾ ਸੀ, ਉਹਨੂੰ ਕਵਰੇਜ ਕੀਤਾ ਵਾ। ਇਹ ਜਿਹੜਾ ਪ੍ਰੋਜੈਕਟ ਹੈ ਸਾਡਾ ਮੁੜ ਵਸੇਬੇ ਦਾ, ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਮਹੀਨਾ ਪਹਿਲਾਂ ਇੱਥੇ ਹੜ੍ਹ ਆਏ ਸੀ, ਇਹਨਾਂ ਫਸਲਾਂ ਨੂੰ ਨੁਕਸਾਨ ਪਹੁੰਚਿਆ ਸੀ, ਜ਼ਮੀਨਾਂ ਦੇ ਵਿੱਚ ਰੇਤ ਭਰ ਗਈ ਸੀ। ਉਹਨਾਂ ਜ਼ਮੀਨਾਂ ਨੂੰ ਦੁਬਾਰਾ ਅਸੀਂ ਆਬਾਦ ਕਰਨ ਦੇ ਵਿੱਚ, ਜਿਹੜੀਆਂ ਅਗਲੀ ਫਸਲ ਦੀ ਤਿਆਰੀ ਕਰਨ ਦੇ ਵਿੱਚ ਇੱਥੇ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਵਾ। ਪਿੰਡ ਗੁਰਚੱਕ ਦੇ ਤਿੰਨਾਂ ਪਿੰਡਾਂ ਦੀ ਜ਼ਮੀਨ ਆ। ਇੱਥੇ ਤਿੰਨ ਦਿਨ ਪਹਿਲਾਂ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀ ਅਤੇ ਪੰਜਾਬ ਦੇ ਹਰ ਕੋਨੇ 'ਚੋਂ ਜਿਹੜੇ ਸੇਵਾਦਾਰ ਇੱਥੇ ਪਹੁੰਚ ਰਹੇ ਨੇ, ਟਰੈਕਟਰਾਂ ਨਾਲ ਸੇਵਾ ਲੈ ਕੇ, ਕਿਰਾਇਆਂ ਦੀ ਸੇਵਾ ਲੈ ਕੇ, ਡੀਜ਼ਲ ਦੀ ਸੇਵਾ ਲੈ ਕੇ ਪਹੁੰਚ ਰਹੇ ਨੇ। ਕੰਮ ਬਹੁਤ ਵੱਡਾ ਵਾ, ਪਰ ਆਪਾਂ ਲੱਗੇ ਹਾਂ ਇਹਦੇ ਵਿੱਚ। ਜਿੱਥੇ ਜਿੱਥੇ ਵੀ ਹੋਰ ਸੇਵਾਵਾਂ ਦੀ ਲੋੜ ਆ, ਉੱਥੇ ਵੀ ਸਾਡੇ ਵੱਲੋਂ ਸੇਵਾਵਾਂ ਚੱਲ ਰਹੀਆਂ ਨੇ। ਇਹ ਜਿਹੜੀ ਤਿੰਨਾਂ ਪਿੰਡਾਂ ਦੀ ਪੰਦਰਾਂ ਸੌ ਏਕੜ ਜ਼ਮੀਨ ਹੈ, ਜਿਹਦੇ ਵਿੱਚੋਂ ਅੱਧੀ ਜ਼ਮੀਨ ਦੇ ਵਿੱਚ ਰੇਤ ਭਰ ਗਈ ਆ, ਕੁਛ ਜ਼ਮੀਨ ਦੇ ਵਿੱਚ ਟੋਇਆ ਪੈ ਗਿਆ ਵਾ, ਕੁਛ ਜ਼ਮੀਨ ਜਿਹੜੀ ਵੈਸੇ ਵਾਹ ਕੇ ਹੀ ਵੱਤਰ ਆ ਜਾਣੀ ਆ ਵਾ। ਜਿਹੜੀ ਇੱਥੇ ਅਸੀਂ ਸ਼ੁਰੂ ਕੀਤਾ ਵਾ, ਇੱਥੇ ਸਭ ਤੋਂ ਜ਼ਿਆਦਾ ਰੇਤ ਹੈ ਜੀ। ਕਿਸਾਨਾਂ ਵਾਸਤੇ ਸਾਡਾ ਅਗਲਾ ਪਲਾਨ ਆ, ਇਹਨਾਂ ਜ਼ਮੀਨਾਂ ਨੂੰ ਪੱਧਰੀਆਂ ਕਰਕੇ ਉਹਨਾਂ ਨੂੰ ਕਣਕ ਦੇ ਬੀਜ ਦੇ ਕੇ ਅਗਲੀ ਫਸਲ ਬਿਜਾ ਕੇ ਜਾਣਾ ਵਾ, ਤਾਂ ਕਿ ਜਿਹੜੀ ਅੱਗੇ ਕਣਕ ਦੀ ਫਸਲ ਆ, ਉਹਦੀ ਬਿਜਾਈ ਕਰਕੇ ਜਾਣਾ ਵਾ। ਇਹ ਜਿਹੜੇ ਛੋਟੇ ਜ਼ਿਮੀਂਦਾਰ ਆ, ਸਾਰੇ ਕਿਸਾਨੀ 'ਤੇ ਡਿਪੈਂਡ ਕਰਦੇ ਆ। ਪਿਛਲੀ ਝੋਨੇ ਦੀ ਫਸਲ 'ਤੇ ਇਹਨਾਂ ਸਾਰਾ ਖਰਚਾ ਕਰ ਲਿਆ ਸੀ, ਹੁਣ ਪੈਸਾ ਆਉਣਾ ਸੀ, ਪਰ ਇਹ ਕੁਦਰਤ ਦੀ ਜਿਹੜੀ ਮਾਰ ਆ, ਉਹਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਗਾ। ਹੁਣ ਉਹ ਸਾਰਾ ਖਤਮ ਹੋ ਗਿਆ ਵਾ। ਸੋ ਸਾਡਾ ਖਾਲਸਾ ਏਡ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹੋ ਪ੍ਰੋਜੈਕਟ ਚੱਲਿਆ ਸੀ, ਜਿਹਦੇ ਵਿੱਚ ਅਸੀਂ ਕਿਸਾਨਾਂ ਨੂੰ ਦੁਬਾਰਾ ਮੁੜ ਬੀਜ ਦੇ ਕੇ ਉਹਨਾਂ ਦੀਆਂ ਅਗਲੀਆਂ ਫਸਲਾਂ ਬਿਜਾਈਆਂ ਸੀ। ਉਸੇ ਪ੍ਰੋਜੈਕਟ ਨੂੰ ਅਸੀਂ ਇਹਨੂੰ ਫੇਰ ਕੰਟੀਨਿਊ ਕੀਤਾ। ਜ਼ਮੀਨਾਂ ਪੱਧਰੀਆਂ ਕਰਨ ਤੋਂ ਬਾਅਦ ਇਹਨਾਂ ਦੀਆਂ ਫਸਲਾਂ ਬਚਾ ਕੇ ਜਾਣੇ ਆ ਵਾ। ਜਿਹੜੇ ਕਿਤੇ ਬੋਰ ਖਰਾਬ ਹੁੰਦੇ ਆ, ਉਹਨਾਂ ਬੋਰਾਂ ਦੀ ਰਿਪੇਅਰ ਦਾ ਕੰਮ ਕਰਾਂਗੇ। ਉਹ ਜਦੋਂ ਇੱਥੇ ਬਿਜਲੀ ਦਾ ਕੰਮ ਚੱਲ ਪਊਗਾ, ਬਿਜਲੀ ਚੱਲ ਪਊਗੀ, ਉਹ ਬੋਰਾਂ ਦਾ ਉਸ ਤੋਂ ਬਾਅਦ ਸ਼ੁਰੂ ਹੋਊਗਾ ਜੀ।
ਸਾਡੇ ਇਲਾਕੇ ਵਿੱਚ ਪੰਜ ਪੰਜ ਫੁੱਟ ਰੇਤ ਪੈ ਗਈ, ਕੋਈ ਪ੍ਰਸ਼ਾਸਨ ਦਾ ਇੱਥੋਂ ਬੰਦਾ ਨਹੀਂ ਪਹੁੰਚਿਆ। ਇੱਥੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਅਤੇ ਰਾਹੁਲ ਗਾਂਧੀ ਆਏ ਔਰ ਬਾਕੀ ਖਾਲਸਾ ਐਡ ਵਾਲਿਆਂ ਨੇ ਸਾਡੀ ਬਾਂਹ ਫੜੀ ਅਤੇ ਇੱਥੇ ਜੰਗਲ ਦੇ ਵਿੱਚ ਆਣ ਕੇ ਮੰਗਲ ਲਾਤਾ, ਜਿੱਥੇ ਲੰਗਰ ਵੀ ਚੱਲ ਰਿਹਾ ਹੈ। ਇੱਥੇ ਹਰਿਆਣਾ ਤੋਂ, ਮਾਨਸਾ ਤੋਂ ਬੜੇ ਬੜੇ ਲੋਕ ਆਪਣੇ ਟਰੈਕਟਰ ਟਰੈਕਟਰ ਲੈ ਕੇ ਆਏ ਆ, ਕਰਾਹ ਫੇਰੇ ਆ, ਉਹ ਤੇਲ ਵੀ ਉਹ ਵਿੱਚ ਆਪਣਾ ਪਾ ਰਹੇ ਆ, ਜੋ ਨਹੀਂ ਪਾ ਰਹੇ ਉਹ ਖਾਲਸਾ ਏਡ ਵੀ ਉਹਨਾਂ ਦੀ ਬਹੁਤ ਮਦਦ ਕਰ ਰਹੀ ਹੈ। ਅਸੀਂ ਮੈਂ ਪਹਿਲੀ ਵਾਰੀ ਆਪਣੀ ਜ਼ਿੰਦਗੀ ਦੇਖਿਆ ਹੈ ਜੋ ਖਾਲਸਾ ਏਡ ਨੇ ਸਾਡੀ ਇੰਨੀ ਮਦਦ ਕੀਤੀ। ਜੰਗਲ ਦੇ ਵਿੱਚ ਦੁਬਾਰਾ ਸਾਨੂੰ ਜ਼ਮੀਨਾਂ ਜਿਹੜੀਆਂ ਵਾਹੁਣ ਯੋਗ ਕਰਨ ਦੇ ਲਾਇਕ ਕਰਕੇ ਦੇ ਰਹੇ ਨੇ। ਅਸੀਂ ਇਹ ਜ਼ਮੀਨਾਂ ਆਪਣੀਆਂ ਸਾਰੀ ਉਮਰ ਵੀ ਨਹੀਂ ਪੱਧਰੀ ਕਰ ਸਕਦੇ ਸੀ, ਅਗਰ ਜੇ ਖਾਲਸਾ ਏਡ ਸਾਡੀ ਬਾਂਹ ਨਾ ਫੜਦਾ।
ਜਦੋਂ ਪਾਣੀ ਆਇਆ ਸੀਗਾ, ਤੁਸੀਂ ਸਾਰੇ ਭਰਾਵਾਂ ਨੇ ਸਭ ਤੋਂ ਪਹਿਲੇ ਸਾਡੀ ਜਿਹੜੀ ਆਵਾਜ਼ ਪੰਜਾਬ 'ਚ ਬੁਲੰਦ ਕੀਤੀ ਤੇ ਸਾਡੀ ਆਵਾਜ਼ ਜਿਹੜੀ ਪੂਰੇ ਪੰਜਾਬ 'ਚ ਖਿੱਲਰ ਗਈ ਤੇ ਅੱਜ ਜੰਗਲ 'ਚ ਮੰਗਲ ਖਾਲਸਾ ਏਡ ਵਾਲਿਆਂ ਲਾਤਾ। ਬਾਕੀ ਸੰਸਥਾ ਵਾਲਿਆਂ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ, ਖਾਲਸਾ ਏਡ ਨੇ ਅੱਜ ਸਾਡੇ ਆ ਕੇ ਇੱਥੇ ਜੰਗਲ 'ਚ ਮੰਗਲ ਲਾਤਾ। ਅਸੀਂ ਧੰਨਵਾਦ ਕਰਦੇ ਹਾਂ ਪੂਰੇ ਇਸ ਇਲਾਕੇ ਵੱਲੋਂ ਖਾਲਸਾ ਏਡ ਦਾ। ਦੂਸਰੀ ਗੱਲ, ਦੋ ਹਜ਼ਾਰ ਤੇਈ 'ਚ ਵੀ ਸਾਨੂੰ ਖਾਲਸਾ ਏਡ ਨੇ ਬਹੁਤ ਜ਼ਿਆਦਾ ਮਦਦ ਕੀਤੀ ਸੀ ਬੰਨ੍ਹ ਬੰਨ੍ਹਣ 'ਤੇ ਜੀ।
ਪਿੰਡ ਮੁਲਤਾਨੀਆਂ, ਜ਼ਿਲ੍ਹਾ ਬਠਿੰਡਾ ਤੋਂ ਆਏ ਆ ਜੀ ਸੇਵਾ ਲੈ ਕੇ। ਪੰਜ ਹਜ਼ਾਰ ਡੀਜ਼ਲ ਲੀਟਰ ਡੀਜ਼ਲ ਉਹ ਅਸੀਂ ਦੋ ਥਾਵਾਂ ਤੇ ਦੇਣਾ ਹੈ। ਤੇ ਅਸੀਂ ਹੁਣ ਉਹ ਇਸ ਤੋਂ ਪਹਿਲਾਂ ਅਸੀਂ ਜਿਹੜੀ ਸੀ ਸ- ਸਮੱਗਰੀ ਸੀ, ਉਹ ਅਸੀਂ ਖਾਲਸਾ ਏਡ ਨੂੰ ਹੀ ਦੇ ਕੇ ਗਏ ਸੀ ਪਹਿਲਾਂ ਵੀ। ਤੇ ਹੁਣ ਜੇ ਆਉਣ ਵਾਲਾ ਟਾਈਮ ਸਾਨੂੰ ਹੋਰ ਲੋੜ ਪਈ ਇੱਥੇ, ਅਸੀਂ ਫਿਰ ਹੋਰ ਸੇਵਾ ਕਰਾਂਗੇ। ਪਿੰਡ ਮੁਲਤਾਨੀਆਂ ਦੀ ਸੰਗਤ ਹੈ ਸਾਰੀ, ਇਹ ਸੋਲਾਂ ਸਤਾਰਾਂ ਮੁੰਡੇ ਆਏ ਆ ਸਾਡੇ ਨਾਲ ਗੱਡੀਆਂ ਤੇ। ਹਾਂਜੀ, ਦੋ ਥਾਂ ਕੰਮ ਹੋਰ ਚੱਲੀ ਜਾਂਦਾ ਵੀ ਹਜ਼ਾਰ ਹਜ਼ਾਰ ਲੀਟਰ ਉੱਥੇ ਦੇਵਾਂਗੇ।